ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਆਪਾਂ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕਰੀਏ। Hallelujah, hallelujah, hallelujah. ਹੇ ਸਵਰਗੀ ਪਿਤਾ ਪ੍ਰਭੂ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੈਂ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਰੱਬ ਦੇ ਦਾਸ ਪੰਜਾਬ ਦੇ ਵਿੱਚ ਹਨ ਜਾਂ ਜਿੰਨੇ ਵੀ ਪੰਜਾਬ ਤੋਂ ਬਾਹਰ ਹਨ, ਮੈਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਾਰਿਆਂ ਵਾਸਤੇ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਮੇਰੇ ਮਨ ਵਿੱਚ ਪਾਇਆ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕੀਤੀ ਜਾਵੇ, ਪਰ ਮੈਂ ਇਸ ਯੋਗ ਨਹੀਂ ਹੈ ਪਿਤਾ ਪਰਮੇਸ਼ਰ ਜੀ। ਮੈਂ ਤਾਂ ਇਹਨਾਂ ਦੀ ਜੁੱਤੀ ਦਾ ਤਸ਼ਮਾ ਬੰਨਣ ਦੇ ਵੀ ਯੋਗ ਨਹੀਂ ਹਾਂ ਕਿ ਮੈਂ ਇਹਨਾਂ ਵਾਸਤੇ ਮੈਂ ਪ੍ਰਾਰਥਨਾ ਕਰ ਸਕਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਇੱਕ ਦੂਸਰੇ ਵਾਸਤੇ ਪ੍ਰਾਰਥਨਾ ਕਰੋ ਪਿਤਾ ਪਰਮੇਸ਼ਰ ਜੀ। ਮੈਂ ਉਸ ਅਧਿਕਾਰ ਦੇ ਨਾਲ ਮੈਂ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕਰਦਾ ਹਾਂ। ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਪੰਜਾਬ ਦੇ ਵਿੱਚ ਹਨ ਜਾਂ ਜਿੰਨੇ ਰੱਬ ਦੇ ਦਾਸ ਔਰ ਦਾਸੀਆਂ ਪੰਜਾਬ ਤੋਂ ਬਾਹਰ ਹਨ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਾਰਿਆਂ ਵਾਸਤੇ ਮੈਂ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਸਾਰਿਆਂ ਤੇ ਦਇਆ ਕਰੋ, ਇਹਨਾਂ ਸਾਰਿਆਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ। ਇਹਨਾਂ ਦੀ ਸਾਰਿਆਂ ਦੀ ਕਲੀਸਿਆ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ, ਇਹਨਾਂ ਦੀ ਕਲੀਸਿਆ ਵੱਧ ਜਾਵੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਨੂੰ ਆਪਣੀ ਦੁੱਗਣੀ ਮਸਹ ਦੇ ਨਾਲ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਜਿੱਥੇ ਜਿੱਥੇ ਵੀ ਤੁਹਾਡੇ ਭਵਨ ਚੱਲ ਰਹੇ ਨੇ ਖੁਦਾ ਪਿਤਾ ਯਿਸੂ ਮਸੀਹ ਪਿਤਾ ਪਰਮੇਸ਼ਰ, ਜਿੱਥੇ ਜਿੱਥੇ ਵੀ ਤੁਹਾਡੀ ਆਰਾਧਨਾ ਪ੍ਰਾਰਥਨਾ ਹੋ ਰਹੀ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਤੁਹਾਡੇ ਪਵਿੱਤਰ ਦੂਤਾਂ ਦੀ ਵਾੜ ਲੱਗੀ ਰਹੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਲੰਬੀ ਆਰਜ਼ੂ ਵਾਸਤੇ ਪ੍ਰਾਰਥਨਾ ਕਰਦਾ ਪਿਤਾ ਪਰਮੇਸ਼ਰ, ਇਹਨਾਂ ਦੀ ਮਿਨਿਸਟਰੀ ਵਾਸਤੇ ਮੈਂ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ। ਇਹਨਾਂ ਦੇ ਘਰ ਪਰਿਵਾਰ ਵਾਸਤੇ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਬੱਚਿਆਂ ਵਾਸਤੇ ਮੈਂ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ। ਲੰਬੀ ਆਰਜ਼ੂ ਕਰੋ ਖੁਦਾਵੰਦ ਯਿਸੂ ਮਸੀਹ। ਇਹ ਤੁਸੀਂ ਸਾਡੇ ਚਿਹਰਾਵੇ ਠਹਿਰਾ ਦਿੱਤੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਮੁਖ ਤੋਂ ਅਸੀਂ ਤੁਹਾਡੀ ਆਵਾਜ਼ ਨੂੰ ਸੁਣਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਹੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ? ਤੁਹਾਡੇ ਚੁਣਿਆਂ ਉੱਤੇ ਕੌਣ ਦਾਅਵਾ ਕਰ ਸਕਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ? ਤੁਸੀਂ ਇਹਨਾਂ ਨੂੰ ਚੁਣ ਲਿਆ ਹੈ ਖੁਦਾਵੰਦ ਯਿਸੂ ਮਸੀਹ। ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਜੋ ਤੁਹਾਡੀ ਰਚਨਾ ਦੀ ਰਾਖੀ ਨਿਗਵਾਨੀ ਕਰਦੇ ਨੇ ਖੁਦਾਵੰਦ ਯਿਸੂ ਮਸੀਹ। ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੈਂ ਖਾਸ ਪ੍ਰਾਰਥਨਾ ਜੋ ਪਾਸਟਰ ਜਸਵੀਰ ਲੋਹੜੀ ਵਾਸਤੇ ਕਰ ਰਿਹਾ ਖੁਦਾਵੰਦ ਯਿਸੂ ਮਸੀਹ, ਜੋ ਪਿੰਡ ਵਰਿਆਹਾਂ ਦੋਨਾਂ ਵਿੱਚ ਇਹਨਾਂ ਦੀ ਸੇਵਾ ਕਈ ਚੱਲ ਰਹੀ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ। ਇਹਨਾਂ ਦੀ ਕਲੀਸਿਆ ਵਧੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਹ ਜੋ ਤੁਹਾਡੇ ਭਵਨ ਵਾਸਤੇ ਇਹਨਾਂ ਨੇ ਜ਼ਮੀਨ ਲੈਣੀ ਹੈ, ਜਗ੍ਹਾ ਲੈਣੀ ਹੈ ਪਿਤਾ ਪਰਮੇਸ਼ਰ, ਉਸ ਵਿੱਚ ਇਸ ਦੀ ਮਦਦ ਸਹਾਇਤਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ।
ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ। ਇਹਨਾਂ ਦੀਆਂ ਜੋ ਵੀ ਚਰਚ ਦੀਆਂ ਜ਼ਰੂਰਤਾਂ ਨੂੰ ਤੁਸੀਂ ਪੂਰਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਦੇ ਘਰ ਪਰਿਵਾਰ ਤੇ ਇਹਦੇ ਬੱਚਿਆਂ ਤੇ ਪਿਤਾ ਪਰਮੇਸ਼ਰ ਜੀ ਦਇਆ ਕਰੋ, ਇਹਨਾਂ ਦੀ ਲੰਬੀ ਆਰਜ਼ੂ ਕਰੋ ਖੁਦਾਵੰਦ ਯਿਸੂ ਮਸੀਹ। ਅਸੀਂ ਇਹਨਾਂ ਦੇ ਮੁਖ ਤੋਂ ਤੁਹਾਡੀ ਆਵਾਜ਼ ਨੂੰ ਸੁਣਦੇ ਹਾਂ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਯਿਸੂ, ਤੁਹਾਡਾ ਧੰਨਵਾਦ ਯਿਸੂ, ਤੁਹਾਡਾ ਧੰਨਵਾਦ ਯਿਸੂ, ਤੁਹਾਡਾ ਧੰਨਵਾਦ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡੇ ਦਾਸ ਦੇ ਦੁਆਰਾ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਬਿਮਾਰੀਆਂ, ਲਾਚਾਰੀਆਂ, ਦੁਸ਼ਟ ਆਤਮਾ ਵਾਲੇ ਇਹਨਾਂ ਦੇ ਕੋਲ ਆਉਂਦੇ ਨੇ ਪਿਤਾ ਪਰਮੇਸ਼ਰ ਜੀ, ਤੁਹਾਡੀ ਕਿਰਪਾ ਦੇ ਨਾਲ ਇਹਨਾਂ ਦੇ ਵਚਨ ਦੇ ਮੂੰਹ ਚੋਂ ਨਿਕਲੇ ਵਚਨ ਦੇ ਨਾਲ ਔਰ ਤੁਹਾਡੀ ਕਿਰਪਾ ਦੇ ਨਾਲ ਉਹ ਸਾਰੇ ਠੀਕ ਹੁੰਦੇ ਨੇ ਖੁਦਾਵੰਦ ਯਿਸੂ ਮਸੀਹ। ਇਹਨਾਂ ਤੇ ਦਇਆ ਕਰੋ, ਇਹਨਾਂ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ। ਇਹਨਾਂ ਦੁੱਗਣੇ ਰੂਹ ਦੇ ਮਸੀਹ ਨਾਲ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਅਸੀਂ ਰੱਬ ਦੇ ਦਾਸ ਵਾਸਤੇ ਪ੍ਰਾਰਥਨਾ ਕਰਦੇ ਖੁਦਾਵੰਦ ਯਿਸੂ ਮਸੀਹ, ਲੰਬੀ ਆਰਜ਼ੂ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਕਲੀਸਿਆ 'ਚ ਦੁਬਾਰੀ ਆ ਜਾਵੇ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਉਹਨਾਂ ਦੇ ਘਰ ਪਰਿਵਾਰ ਵਾਸਤੇ ਪ੍ਰਾਰਥਨਾ ਕਰਦੇ, ਉਹਨਾਂ ਦੇ ਬੱਚਿਆਂ ਵਾਸਤੇ ਪ੍ਰਾਰਥਨਾ ਕਰਦੇ, ਦੀ ਕਲੀਸਿਆ ਵਾਸਤੇ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ। ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਵਾਸਤੇ ਮੈਂ ਸਾਰਿਆਂ ਵਾਸਤੇ ਪ੍ਰਾਰਥਨਾ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ। ਨੇ ਰੂਹ ਦੇ ਦੁੱਗਣੇ ਮਸਹ ਨਾਲ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ। ਜੋ ਕੁਛ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਅਤਿ ਪਵਿੱਤਰ ਜਲਾਲੀ ਨਾਮ ਵਿੱਚ ਮੰਗਦੇ ਹਾਂ, ਆਮੀਨ।